ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਹੀ ਸੌਖੀ ਰੀਤ ਵਿੱਚ ਸ਼ਬਦ ਕਰਾਂਗੇ ਜੀ। ਬੜਾ ਹੰਸ ਮਹੱਲਾ ਪਹਿਲਾ। ਅਸਾਂ ਭਿ ਓਥੇ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਇਹ ਸ਼ਬਦ 766 ਅੰਗ ਤੇ ਅੰਮ੍ਰਿਤ ਕੀਰਤਨ ਵਿੱਚ ਸੁਭਾਇਮਾਨ ਹੈ ਜੀ। ਸ਼ਬਦ ਗਾਇਨ ਕਰਦੇ ਹਾਂ, ਨਾਲ ਨਾਲ ਸਲੋ ਕਰਕੇ ਸਿੱਖਦੇ ਹਾਂ ਜੀ। ਆਪ ਜੀ ਚੈਨਲ ਤੇ ਨਵੇਂ ਹੋ ਤਾਂ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਜੀ, ਸ਼ਬਦ ਗਾਇਨ ਕਰਦੇ ਹਾਂ ਜੀ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲੇਹਾ।
ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲੇਹਾ। ਰੋਗ ਹੈ ਬਿਰਹਾ ਤਨ ਕਾ, ਆਪਣਾ ਸਾਹਿਬ ਸੋ ਮੇਲਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਸਾਹਿਬ ਸਮਾਲੇ ਪੰਥ ਨਿਹਾਲੇ, ਅਸਾਂ ਭਿ ਓਥੇ ਜਾਣਾ। ਸਾਹਿਬ ਸਮਾਲੇ ਪੰਥ ਨਿਹਾਲੇ, ਅਸਾਂ ਭਿ ਓਥੇ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੇ ਕਾ ਭਾਣਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਜੋ ਤਿਨ ਕਰ ਪਾਇਆ, ਸੋ ਆਗੇ ਆਇਆ। ਜੋ ਤਿਨ ਕਰ ਪਾਇਆ, ਸੋ ਆਗੇ ਆਇਆ। ਅਸਾਂ ਕੇ ਹੁਕਮ ਕਰਿਹਾ, ਅਸੀਂ ਕੇ ਹੁਕਮ ਕਰਿਹਾ। ਅਸੀਂ ਕੇ ਹੁਕਮ ਕਰਿਹਾ, ਅਸੀਂ ਕੇ ਹੁਕਮ ਕਰਿਹਾ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲੇਹਾ। ਅਸਾਂ ਭਿ ਓਥੇ ਜਾਣਾ, ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਸਾਧ ਸੰਗਤ ਜੀ, ਹੁਣ ਆਪਾਂ ਸ਼ਬਦ ਸਲੋ ਵਿੱਚ ਦੇਖਦੇ ਹਾਂ ਜੀ, ਸਥਾਈ ਦੇਖਦੇ ਹਾਂ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਇੱਕ ਲਾਈਨ ਨੂੰ ਆਪਾਂ ਦੋ ਵਾਰੀ ਬੋਲਣਾ ਹੈ ਜੀ। ਬੀਬੀਆਂ ਦੇ ਸਾ ਤੋਂ ਆਪਾਂ ਸਾ ਨੂੰ ਮੰਨ ਲੈਣਾ ਹੈ। ਸਾ ਤੋਂ ਕੋਮਲ ਧਾ ਤੱਕ ਇੱਕ ਲਾਈਨ ਬੋਲੀ ਜਾਣੀ ਹੈ, ਜਿਵੇਂ ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਪਹਿਲੀ ਵਾਰੀ ਆਪਾਂ ਇਸੇ ਲਾਈਨ ਨੂੰ ਬੋਲਣਾ ਹੈ ਜੀ, ਅਸਾਂ ਭਿ ਓਥੇ ਜਾਣਾ। ਦੂਸਰੀ ਵਾਰੀ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਹੁਣ ਜੋੜ ਦੇਖਦੇ ਹਾਂ। ਇੱਥੋਂ ਸ਼ੁਰੂ ਹੋ ਜਾਣਾ ਹੈ। ਜਿਸ ਕਾ ਕੀਆ ਤਿਨਹਿ ਲੀਆ, ਅਸਾਂ ਭਿ ਓਥੇ ਜਾਣਾ। ਜਿਸ ਕਾ ਕੀਆ ਤਿਸ ਹੀ ਲੀਆ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਅੰਤਰਾ ਦੇਖਦੇ ਹਾਂ ਜੀ। ਆਵੋ ਮਿਲੋ ਸਹੇਲਿਓ, ਸੱਚੜਾ ਨਾਮ ਲੇਹਾ। ਰੋਵੈ ਬਿਰਹਾ ਤਨ ਕਾ, ਆਪਣਾ ਸਾਹਿਬ ਸਮਾਲੇਹਾ। ਸਾਹਿਬ ਸਮਾਲੇ ਪੰਥ ਨਿਹਾਲੇ, ਅਸਾਂ ਭਿ ਓਥੇ ਜਾਣਾ। ਜਿਸ ਕਾ ਕੀਆ ਤਿਨਹਿ ਲੀਆ, ਹੋਆ ਤਿਸੇ ਕਾ ਭਾਣਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਅੰਤਰੇ ਦੀ ਇੱਕ ਲਾਈਨ ਹੋਰ ਦੇਖਦੇ ਹਾਂ ਜੀ, ਕਿਉਂਕਿ ਅਸੀ ਕੇ ਹੁਕਮ ਕਰਿਹਾ, ਇਹ ਲਾਈਨ ਨੂੰ ਦੋ ਵਾਰੀ ਬੋਲਣਾ ਹੈ ਨਾ, ਤਾਂ ਕਰਕੇ ਆਪਾਂ ਇੱਕ ਲਾਈਨ ਹੋਰ ਦੇਖਦੇ ਹਾਂ। ਜੋ ਤਿਨ ਕਰ ਪਾਇਆ, ਸੋ ਆਗੇ ਆਇਆ। ਜੋ ਤਿਨ ਕਰ ਪਾਇਆ, ਸੋ ਆਗੇ ਆਇਆ। ਅਸੀਂ ਕੇ ਹੁਕਮ ਕਰਿਹਾ, ਅਸੀਂ ਕੇ ਹੁਕਮ ਕਰਿਹਾ। ਇਸੇ ਲਾਈਨ ਨੂੰ ਆਪਾਂ ਦੋ ਵਾਰੀ ਬੋਲ ਦੇਣਾ ਹੈ, ਤਾਂ ਅਗਲੀ ਲਾਈਨ ਸਹੀ ਆਊਗੀ ਜੀ। ਅਸੀਂ ਕੇ ਹੁਕਮ ਕਰਿਹਾ, ਅਸੀਂ ਕੇ ਹੁਕਮ ਕਰਿਹਾ। ਆਵੋ ਮਿਲੋ ਸੁਹੇਲਿਓ, ਸਚੜਾ ਨਾਮ ਲੇਹਾ। ਆਵੋ ਮਿਲੋ ਸੁਹੇਲਿਓ, ਸਚੜਾ ਨਾਮ ਲੇਹਾ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਇਸੇ ਤਰ੍ਹਾਂ ਸਥਾਈ ਤੇ ਵਾਪਸ ਆ ਜਾਣਾ ਹੈ ਜੀ। ਸਾਰੀਆਂ ਅੰਤਰੇ ਦੀਆਂ ਜੋ ਲਾਈਨਾਂ ਨੇ, ਇਸੇ ਤਰ੍ਹਾਂ ਹੀ ਆਪਾਂ ਪੜ੍ਹ ਲੈਣੀਆਂ ਹਨ ਜੀ। ਸ਼ਬਦ ਦੀ ਸਮਾਪਤੀ ਜੀ। ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ, ਅਸਾਂ ਭਿ ਓਥੇ ਜਾਣਾ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।